ਕੀ ਨਾਂ ਦੇ ਸੀ ਮੇਰਾ ਜਤਿੰਦਰਪਾਲ ਸੀ ਅੱਛਾ ਭਾਜੀ ਕੀ ਹਾਸਾ ਹੈ ਫੈਕਟਰੀ ਦੇ ਵਿੱਚ ਕਦੋਂ ਅੱਗ ਲੱਗੀ ਕਦੋਂ ਤੁਹਾਨੂੰ ਇਤਲਾ ਮਿਲੀ ਨਾ ਨਾ ਮੈਂ ਤੀਜੀ ਦਫਤਰ ਜੀ ਸੀ ਜੀ ਮੇਰੇ ਕੋਲ ਬੰਦਾ ਆਇਆ ਸੀ ਬਾਹਰੋਂ ਉਹ ਨਿਕਲੇ ਨੇ ਤੇ ਬਸ ਮੈਨੂੰ ਮੈਂ ਅੰਦਰ ਚਾਹ ਬਣਾਉਣ ਲੱਗਾ ਸੀ ਤੇ ਚਾਹ ਮੁੰਡੇ ਨੇ ਬਣਾਈ ਤੇ ਦੇ ਦਿੱਤੀ ਮੈਨੂੰ ਇੱਕਦਮ ਮੁੰਡਾ ਭੱਜਦਾ ਆਇਆ ਕਹਿੰਦਾ ਜੀ ਉਹ ਅੱਗ ਲੱਗੀ ਅੱਗ ਲੱਗੀ ਤੇ ਮੈਂ ਕਿਹਾ ਤੂੰ ਇੱਧਰ ਭਜਾਇਆ ਪਾਣੀ ਬਾਹ ਉਹ ਕਹਿੰਦਾ ਪਾ ਰਿਹਾ ਮੁੰਡੇ ਪੰਜ ਛੇ ਬੰਦੇ ਸਾਡੇ ਅੰਦਰ ਕੰਮ ਚੱਲ ਰਿਹਾ ਸਾਰੀ ਮੇਨਟੇਨੈਂਸ ਚੱਲਦੀ ਸੀ ਤੇ ਉਹ ਅੱਜ ਕੇ ਸਾਰੇ ਗੇ ਪਾਣੀ ਲੈਣ ਸਾਰੇ ਨੇ ਪਾਣੀ ਪੂਣੀ ਪਾਣਾ ਸ਼ੁਰੂ ਕਰਤਾ ਪਨੇਰੀ ਇੰਨੀ ਤੇਜ਼ ਸੀ 5 ਮਿੰਟਾਂ ਦੀ ਪਤਾ ਨਹੀਂ ਹਵਾ ਹੀ ਲੈ ਗਈ ਅੱਕੇ ਅੱਕੇ ਸੋ ਕੋ ਸਾਡਾ ਇੱਕ ਮੁੰਡਾ ਅੰਦਰ ਫਸ ਗਿਆ ਸੀ ਉਹਨੂੰ ਮੈਂ ਕਹਾ ਨਿਕਲ ਬਾਅਦ ਜੰਪ ਮਾਰ ਉਹ ਫਿਰ ਜਿਹੜੀ ਪ੍ਰਾਲੀ ਦੰਨੀ ਸੀ ਲੱਗਿਆ ਉਹਨੇ ਜੰਪ ਮਾਰ ਕੇ ਪਰਲੇ ਬਾਅਦ ਚਾਲ ਮਾਰੀ ਨਿਕਲੇ ਠੀਕ ਹੈ ਬਚਾਉ ਉਹ ਦੋ ਆ ਬਤ ਨਹੀਂ ਹੋਇਆ ਕੋਈ ਉਹ ਸਾਰੀ ਬਾਹ ਦੀ ਚਿੱਲੀ ਹੋ ਜਾ ਰਹੀ ਹਸਪੀਟਲ ਭੇਜਿਆ ਉਹ ਕਾਕੀ ਭਾਈ ਕਹਿੰਦੀ ਫੈਕਟਰੀ ਹੈ ਕੀ ਬੰਦਾ ਇੱਥੇ ਸਾਡੇ ਤੇ ਪੇਪਰ ਬੰਦਾ ਲੇਕਿਨ ਕੁਦਰਤ ਦੀ ਰੱਬ ਲੋ ਅਸੀਂ ਮਿਹਨਤ ਹੋ ਰਾ ਸਾਰੀ ਮੇਨਟੇਨੈਂਸ ਕਰ ਰਹੇ ਹੂੰ ਉਹ ਮੇਨਟੇਨੈਂਸ ਦੇ ਚੱਕਰ ਚ ਬੱਤ ਕੇ ਹਾਂ ਲਾਂਡ ਬੰਦ ਸੀ ਹਾਂ ਲਾਂਡ ਬੰਦ ਸੀ ਕੀ ਪ੍ਰਾਲੀ ਇਹ ਪ੍ਰਾਲੀ ਤੋਂ ਬੰਦ ਅੱਗੇ ਨਹੀਂ ਬੋਇਲਰ ਚਲਾਉਂਦੇ ਬੋਇਲਰ ਚਲਾਉਂਦੇ ਹਾਂ ਅੱਜ ਕੱਲ ਸਰਕਾਰ ਨੇ ਬੰਦ ਕੀਤਾ ਕੋਲਾ ਨਹੀਂ ਜਲਾ ਸਕਦੇ ਜੀ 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 ਨਾ ਪੱਕ ਜਲਾ ਸਕਦੇ ਉਹ ਸਵਾਸ ਸੁੱਟਣ ਦੀ ਪ੍ਰੋਬਲਮ ਇਹ ਪ੍ਰਾਲੀ ਵਾਸਤੇ ਕਿੰਨਾ ਕੁ ਨੁਕਸਾਨ ਦਾ ਭਾਜੀ ਲੱਗਦਾ ਕਿੰਨਾ ਕੁ ਨੁਕਸਾਨ ਦਾ ਖਰਚਾ ਭਾਜੀ ਕੋਈ ਕਹਿ ਨਹੀਂ ਜਾ ਸਕਦਾ ਬਹੁਤ ਜ਼ਿਆਦਾ ਇਸ ਕਰਕੇ ਮੈਂ ਕੋਈ ਅਸੈਸ ਕਰਾਂ ਬੈਟਰ ਵੀ ਅਲੱਗਾ ਮਤਲਬ ਕਿੰਨੇ ਦਾ ਨੁਕਸਾਨ ਲੱਗਦਾ ਹੈਗਾ 100 ਰੁਪਏ ਤੋਂ ਥੱਲੇ ਹੈ ਤੇ ਕਿੱਦਾਂ ਲੱਗਦਾ ਵੀ ਜਿੱਦਾਂ ਦੂਜੀ ਫੈਕਟਰੀ 'ਚ ਵੀ ਤੁਹਾਡੇ ਕਨੇ ਅੱਗ ਲੱਗੀ ਹੋਈ ਹੋਵੇ ਉਹ 15 ਸਾਲ ਮੈਲੇ ਲੱਗੀ ਸੀ ਆਹ ਉੱਧਰ ਲੱਗੀ ਸੀ 16 ਕੀ ਮਤਲਬ ਉਹ ਕਿੰਨਾ ਨੁਕਸਾਨ ਕਰੋੜ ਦੇ ਨੇੜੇ ਦੇ ਨੇੜੇ ਸੋ ਉਮੀਦ ਕਰੋ 1 ਕਰੋੜ ਦੇ ਨੁਕਸਾਨ ਦਾ ਕੁਛ ਹੈਗਾ ਨੇੜੇ ਤੇੜੇ ਨੇੜੇ ਤੇੜੇ ਕੋਈ ਅੱਲੇ ਪਤਾ ਨਹੀਂ ਨਾ ট্রান্সਫਰਰ ਦੇ ਵਿੱਚ ਵੀ ਪਟਾਕਾ ਬੋਲਿਆ ਫਾਇਰ ਬਿਗੇਟ ਨੂੰ ਕਦੋਂ ਬੁਲਾਇਆ ਕਦੋਂ ਆਏ ਆ ਗਈ ਸੀ ਉਸ ਦੇ ਰੈਡਰ 'ਚ ਅੱਧੇ ਘੰਟੇ ਚ ਆ ਗਈ ਸੀ ਕੋਈ ਪਹਿਲੀ ਅੱਧੇ ਘੰਟੇ ਬਾਅਦ ਆ ਗਈ ਦੂਜੀ ਪੋਣੇ ਨੂੰ ਪੋਣਾ ਕਾ ਘੱਟੇ ਬਾਅਦ ਆ ਗਈ ਸੀ ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ ਚਾਰ ਤਿੰਨ ਚਾਰ ਲੱਗੀਆਂ ਮੇਰਾ ਨਾਲੇ ਰੈਗੂਲਰ ਪਾਣੀ ਅਸੀਂ ਚਲਾ ਰੱਖਿਆ ਨਾਲ ਚੱਲ ਰਹਾ ਪੂਰਾ ਨਾਲੋਂ ਨਾਲ ਕੇ 2 ਘੰਟੇ ਤੋਂ ਚੱਲਦਾ ਪਰ ਡੀਜੇ ਦੇ ਪ੍ਰਬੰਧ ਸੀਗੇ ਪਹਿਲੀ ਆਲਰੇਡੀ ਜਿਹਦਾ ਹਾਂ ਪਾਣੀ ਤਾਂ ਹੀ ਬਚਾਇਆ ਉਹ ਤਾਂ एकदम ਬਿਜਲੀ ਦਾ ট্রান্সਫਾਰਮਰ ਚ ਗਈ ਨਾ ਬਿਜਲੀ ਬੰਦ ਹੋ ਗਈ ਤੇ ਸਾਡੇ ਅੰਦਰ ਦਾ ਪਾਣੀ ਬੰਦ ਹੋ ਗਿਆ ਹੁਣ ਅਸੀਂ ਬਾਹਰ ਟਿਊਬਲ ਜਿਹੜਾ ਲੱਗਾ ਉੱਥੇ ਟਰੈਕਟਰ ਲਾ ਕੇ ਲੈ ਰਹੇ ਜੀ ਮੇਰਾ ਨਾਰਾ ਜਨ ਸੰਗ ਅੱਛਾ ਕੀ ਹੋਇਆ ਐਸੇ ਤੇ ਕਦੋਂ ਉਹਦੀ ਘਟਨਾ ਹੈਗੀ ਐ ਤੇ ਹੁਣ ਕੀ ਹਾਲਾਤ ਸਾਨੂੰ 12:40 ਤੇ ਪਤਾ ਲੱਗਿਆ ਕਿ ਲਾਡੋ ਵਾਲੇ ਫੇਮਕੁੰਡ ਪੇਪਰ ਮਿਲਦੇ ਅਗਲੇ ਅੱਗੇ ਗੱਡੀ ਲੈ ਕੇ ਆਏ ਆ ਤਿੰਨ ਗੱਡੀਆਂ ਇਕੱਠੀਆਂ ਹੈਡਕ quarters ਤੋਂ ਦੋ ਗੱਡੀਆਂ ਹੈਡਕ quarters ਦੇ ਤੋਂ ਨਹੀਂ ਤਿੰਨ ਨਹੀਂ ਗੱਡੀਆਂ ਹੈਡਕ quarters ਤੋਂ ਆਈਆਂ ਦੋ ਵੱਡੀਆਂ ਤੇ ਛੋਟੀਆਂ ਤੇ ਪਰਾਲੀ ਬਹੁਤ ਜ਼ਿਆਦਾ ਮਾਤਰਾ ਚ ਹੈਗੇ ਤੇ ਲੱਗੇ ਹੋਏ ਆ ਇਹ ਗੁਜਾਰ ਦੇ ਕੋਲ ਵੀ ਚੱਲ ਰਹੇ ਆ ਕਿ ਤਾਂ ਹਵਾ ਕਰਕੇ ਫੇ ਦੂਨੇ ਬੁਝਾ ਰਹੇ ਉਹਨੇ ਹਵਾ ਨਾਲ ਫੇ ਧੋ ਗ ਜਾਂਦੀ ਹੈ ਹਾਂਜੀ ਤੇ ਇੱਕ ਹੀ ਕਿਹੜੀ ਮਲਕੀ ਬੰਦਾ ਇਥੇ ੍ਹੇਮਕੁੰਡ ਗੱਤਾ ਪੇਪਰ ਮੇ ਲਿਖਾਇਆ ਸੀਗਾ ਪਰ ੍ਹੇਮਕੁੰਡ ਗੱਤਾ ਹਾਂ ਤੇ ਕਿੰਨੀ ਗੱਡੀਆਂ ਹੁਣ ਤੱਕ ਲੱਗਤੀਆਂ ਪਾਣੀ ਦੀ ਗੱਡੀਆਂ ਦਾ ਇੰਦਾ ਜੀ ਇਧਰ ਬਾਹਰ ਟਿਊਬਲ ਲੱਗਾ ਟਿਊਬਲ ਤੋਂ ਹੀ ਪਾਣੀ ਲੈ ਰਹੇ ਆਂ ਇਸ ਸਾਲ ਚ 8-10 ਗੱਡੀਆਂ ਤਾਂ ਲੱਗ ਗਈਆਂ ਕਿ ਕਦੋਂ ਦੀ ਅੱਗ ਲੱਗੀ ਤੇ ਹੁਣ ਕਿੱਦਾਂ ਦੇ ਹਾਲਾਤ ਹੈ ਕਿੰਨਾ ਅੱਗ ਪਤਾ ਨਹੀਂ ਕਿਤੋਂ ਤੇ ਲੱਗੀ ਹੈ ਸਾਨੂੰ 12:40 ਦੇ ਫੋਨ ਆਇਆ ਹੁਣ ਕਿੰਨਾ ਕੁ ਕੰਟਰੋਲ ਹੈਗਾ ਇਸ ਦਾ ਕੰਟਰੋਲ ਦਾ ਕੁਝ ਵੀ ਨਹੀਂ ਹੋਇਆ ਇਹ ਤੇ 10% ਲਾ ਲਓ ਜੀ ਤੇ ਕੋਈ ਨੁਕਸਾਨ ਵੀ ਕੋਈ ਕੋਈ ਬੰਦਾ ਤਾਂ ਨਹੀਂ ਜ਼ਖਮੀ ਹੋਇਆ ਕੋਈ ਬੰਦਾ ਬੰਦਾ ਨਹੀਂ ਹੋਇਆ ਕੋਈ ਲਪੇਟ ਚ ਤਾਂ ਨਹੀਂ ਆਇਆ ਕਾਰਨ ਪਤਾ ਲੱਗੇ ਕੀ ਕਾਰਨ ਅੱਗ ਲੱਗਣ ਦਾ ਹਜੇ ਕੋਈ ਨਹੀਂ ਪਤਾ ਲੱਗਿਆ ਨਹੀਂ ਲੱਗਿਆ ਤੇ ਉਹ ਕੀ ਕਹਿੰਦੇ ਫੈਕਟਰੀ ਵਾਲਿਆਂ ਨਾਲ ਗਲਤ ਹੋਈ ਹੈ ਪਤਾ ਲੱਗਿਆ ਵੀ ਕਾ ਕੀ ਇਹ ਪ੍ਰਾਲੀ ਕਿਉਂ ਰੱਖੀ ਗਈ ਸੀ ਕੀ ਬੰਦ ਨਾ ਸੀ ਪਤਾ ਲੱਗਿਆ ਉਹ ਤਾਂ ਕਹਿੰਦੇ ਸਾਡਾ ਕੰਮ ਨਹੀਂ ਇਹ ਹੈ ਗੱਟਾ ਬੰਦਦਾ ਇੱਥੇ ਤੇ ਇਹ ਕਹਿੰਦੇ ਬੰਦ ਸਿੱਗੀ ਫੈਕਟਰੀ ਬਾਕੀ ਰਿਪੇਅਰ ਪੂਰਦਾ ਕੰਮ ਚੱਲ ਰਿਹਾ ਸੀਗਾ ਉਹਦਾ ਫੈਕਟਰੀ ਦਾ ਗੱਟੇ ਦਾ ਕੰਮ ਨਹੀਂ ਸੀਗਾ ਤੇ ਇਹ ਪੁਰਾਣੀ ਬਈ ਹੋਈ ਹੈ ਤਾਂ ਇਹ ਪ੍ਰਾਲੀ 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 ਹਾਂਜੀ